ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਮਿੱਤਰੋ New Holland 3630 super tractor ਆ ਤੇ ਸਾਰਾ ਰੀਜਨਲ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਪਹਿਲੀ ਗੱਲ ਤਾਂ ਬਾਈ ਮਾਡਲ ਦੱਸੋ ਇਹ ਕਿਹੜਾ?
ਹਾਂਜੀ, ਇਹ 2013 ਮਾਡਲ ਹੈ ਜੀ। ਪੰਜਾਬ ਨੰਬਰ, ਫਸਟ ਓਨਰ ਟਰੈਕਟਰ ਹੈ ਜੀ।
2013 ਮਾਡਲ ਆ, ਪੰਜਾਬ ਦਾ ਨੰਬਰ ਆ ਤੇ ਫਸਟ ਓਨਰ ਆ।
ਹਾਂਜੀ।
ਠੀਕ ਆ ਬਾਈ, ਰੰਗ ਪੇਂਟ ਦੱਸੋ ਬਾਈ ਇਹਦਾ।
ਰੰਗ ਪੇਂਟ ਦਾ ਰੀਜਨਲ, ਟਾਇਰ ਵੀ ਨਾਲ ਦੇ ਆ ਜੀ, 60 ਤੋਂ 65 ਪੈਸੇ ਟਾਇਰ ਨਾਲ ਦੇ ਆ ਜੀ।
65 ਪੈਸੇ ਨਾਲ ਦੇ ਟਰੈਕਟਰ ਦੇ ਟਾਇਰ ਆ ਤੇ ਰੰਗ ਪੇਂਟ ਦਾ ਸਾਰਾ ਰੀਜਨਲ ਆ, ਗਾਰੰਟੀ ਆ ਤੁਹਾਡੀ?
ਹਾਂਜੀ ਹਾਂਜੀ, 3 ਸਪੀਡ ਟਰੈਕਟਰ ਹੈ ਜੀ।
ਠੀਕ ਆ ਬਾਈ, ਭੋਰਾ ਨਹੀਂ ਗਲਿਆ ਪਲਿਆ, ਟਰੈਕਟਰ ਪੂਰਾ ਸਾਫ ਆ। ਕੰਡੀਸ਼ਨ ਵੇਖੋ ਤੁਸੀਂ 13 ਮਾਡਲ ਦੀ, ਸਭਾਈ ਬਹੁਤ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਤੁਹਾਡਾ ਫਿਰ ਵਾਹੀ ਤੇ ਹੀ ਚੱਲਿਆ ਇਕੱਲਾ?
ਹਾਂਜੀ, ਵਾਹੀ ਤੇ।
ਠੀਕ ਹੈ ਜੀ। ਬਾਕੀ ਇਹ ਰਿਕਾਰਡ ਨਾਲ ਹੀ ਚੱਲਿਆ ਹੋਣਾ ਹਨਾ ਬਾਈ?
ਰਿਕਾਰਡ ਨਾਲ।
ਠੀਕ ਆ, ਰਿਕਾਰਡ ਨਾਲ ਹੀ ਚੱਲਿਆ ਟਰੈਕਟਰ ਜਿੰਨਾ ਵੀ ਚੱਲਿਆ। ਬਾਕੀ ਸਮਾਨ ਦੱਸੋ ਇਹਦੇ ਨਾਲ ਕੀ ਕੁਝ ਆ ਬਾਈ?
ਡੰਡਾ ਫੱਟੀ ਨਾਲ ਹੀ ਹੈ ਜੀ, ਇਹਦੇ ਨਾਲ ਛਤਰੀ ਮਿਲ ਜੂਗੀ, ਛਤਰੀ ਮਿਲ ਜੂ।
ਪੂਰਾ ਕਰਕੇ ਦਿਓਗੇ ਡੰਡਾ ਫੱਟੀ ਛਤਰੀ ਤਿੰਨੇ ਨਗ?
ਪੂਰਾ ਮਿਲ ਜੂ।
ਠੀਕ ਆ, ਡਾਕੂਮੈਂਟ ਬਈ ਇਹ ਪੂਰੇ ਆ?
ਹਾਂਜੀ ਹਾਂਜੀ, ਕਾਪੀ ਕਾਗਜ਼ ਓਕੇ ਜਮਾਂ।
ਪੰਜਾਬ ਨੰਬਰ ਆ, ਹੈਂ, ਸਾਈਡ ਗੇਅਰ ਆ?
ਹਾਂਜੀ ਹਾਂਜੀ।
ਤੇ ਭਲਾ ਬਾਈ ਵਾਹ ਕੇ ਲੈ ਜੇ ਟਰੈਕਟਰ?
ਵਾਹ ਕੇ ਤਸੱਲੀ ਕਰਕੇ ਲਿਆ ਸਕਦਾ ਜੀ ਆਪਣੀ।
ਠੀਕ ਆ, ਪਹਿਲਾਂ ਵਾਹ ਲੈ, ਸੌਦਾ ਤੁਹਾਡੇ ਨਾਲ ਫੇਰ ਕਰ ਲੇ।
ਹਾਂਜੀ।
ਤੇ ਬਾਈ ਡਿਮਾਂਡ ਇਹਦੀ ਦੱਸੋ ਕੀ ਆ?
ਡਿਮਾਂਡ ਇਹਦੀ ਹੈਗੀ 4,95,000।
4,95,000 ਡਿਮਾਂਡ ਆ।
ਹਾਂਜੀ ਹਾਂਜੀ।
ਬਾਕੀ ਬਾਈ ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ।
ਹਾਂਜੀ, ਮਾਣ ਤਾਣ ਹੋ ਜੂ ਵੀਰੇ ਫੁੱਲ।
ਫੁੱਲ?
ਹਾਂਜੀ।
ਗਾਰੰਟੀ ਹੈ ਤੁਹਾਡੀ?
ਹਾਂਜੀ ਹਾਂਜੀ।
ਠੀਕ ਆ, ਮਾਣ ਤਾਣ ਫੁੱਲ ਹੋਊਗਾ। ਕਿਹੜੇ ਪਿੰਡ ਖੜਾ ਬਾਈ ਇਹ?
ਹਾਂਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਨੰਬਰ ਬੋਲ ਦੀਂ ਵੀਰ।
9501383398।
ਬਾਕੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਮਾਲਕ ਦਾ ਕੰਟੈਕਟ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ। ਬਾਈ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਣਾ ਮਾਣ ਤਾਣ ਤੁਸੀਂ ਕਰਨਾ।
ਹਾਂਜੀ ਹਾਂਜੀ।
ਠੀਕ ਹੈ ਜੀ।